amritsar ਦੇ Sultanwind pind ਦੇ ਵਿੱਚ ਇੱਕ ਦੁਕਾਨ ਨੂੰ ਵੇਚਣ ਤੋਂ ਬਾਅਦ ਦੁਬਾਰਾ ਉਸ ਦੁਕਾਨ ਨੂੰ ਦੁਕਾਨ ਦੇ ਪੁਰਾਣੇ ਮਾਲਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਬਜ਼ਾ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਜਸਪਾਲ ਸਿੰਘ ਨਾਮਕ ਵਿਅਕਤੀ ਨੇ ਦੱਸਿਆ ਕਿ ਉਸਨੇ ਦੋ ਹਜ਼ਾਰ ਤੇਰਾਂ ਸਨ ਵਿੱਚ ਇਸ ਦੁਕਾਨ ਜਸਵੰਤ ਸਿੰਘ ਨਾਮਕ ਵਿਅਕਤੀ ਦੇ ਕੋਲੋਂ ਢਾਈ ਲੱਖ ਰੁਪਏ ਦੇ ਵਿੱਚ ਖਰੀਦੀ ਸੀ ਅਤੇ ਇਹ ਜ਼ਮੀਨ ਲਾਲ ਲਕੀਰ ਦੇ ਅੰਦਰ ਹੋਣ ਕਰਕੇ ਇਸ ਦੀ ਰਜਿਸਟਰੀ ਨਹੀਂ ਹੋਈ ਅਤੇ ਇਕਰਾਰਨਾਮਾ ਹੀ ਕੀਤਾ ਸੀ ਅਤੇ ਹੁਣ ਚਾਰ ਪੰਜ ਮਹੀਨੇ ਪਹਿਲਾਂ ਜਸਵੰਤ ਸਿੰਘ ਦੀ ਮੌਤ ਹੋ ਗਈ, ਤਾਂ ਹੁਣ ਜਸਵੰਤ ਸਿੰਘ ਦੇ ਪਰਿਵਾਰਕ ਮੈਂਬਰਾਂ ਵੱਲੋਂ ਦੁਬਾਰਾ ਤੋਂ ਦੁਕਾਨ ਤੇ ਕਬਜ਼ਾ ਕੀਤਾ ਜਾ ਰਿਹਾ ਹੈ ਅਤੇ ਸਾਨੂੰ ਦੁਕਾਨ ਵੀ ਖੋਲ੍ਹਣ ਨਹੀਂ ਦਿੱਤੀ ਜਾ ਰਹੀ ਤੇ ਸਾਨੂੰ ਕਿਹਾ ਜਾ ਰਿਹਾ ਕਿ ਜੋ ਢਾਈ ਲੱਖ ਰੁਪਏ ਤੁਸੀਂ ਸਾਨੂੰ ਦਿੱਤਾ ਸੀ ਉਹ ਵਾਪਸ ਲੈ ਲਓ ਤੇ ਸਾਡੀ ਦੁਕਾਨ ਸਾਨੂੰ ਵਾਪਸ ਕਰ ਦਿਓ। ਦੇਖੋ ਪੂਰਾ ਮਾਮਲਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ? ਜਿਹੜਾ ਤੁਹਾਡੀ ਦੁਕਾਨ ਦਾ ਇਸ਼ੂ ਚੱਲ ਰਿਹਾ ਹੈ, ਕੀ ਹੈ ਸਾਰਾ ਮਾਮਲਾ?
ਹਾਂਜੀ, ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਮੈਂ ਪਲਾਟ ਲੱਖਾ ਸਿੰਘ Sultanwind pind ਵਿਖੇ ਇੱਕ ਦੁਕਾਨ ਚਲਾ ਰਿਹਾ ਜੀ ਕਰਿਆਨੇ ਦੀ।
ਜੀ।
ਇਹ ਦੁਕਾਨ ਮੈਂ ਜਸਵੰਤ ਸਿੰਘ ਕੋਲੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਅਠਾਰਾਂ ਛੇ ਦੋ ਦੋ ਹਜ਼ਾਰ ਤੇਰਾਂ ਦੇ ਵਿੱਚ ਢਾਈ ਲੱਖ ਦੇ ਵਿੱਚ ਮੁੱਲ ਖਰੀਦੀ ਸੀ। ਇਹ ਲਾਲ ਲਕੀਰੀ ਜਗ੍ਹਾ ਹੈ ਜੀ, ਇਹਦੀ ਕੋਈ ਰਜਿਸਟਰੀ ਨਹੀਂ ਹੁੰਦੀ। ਇਹ ਸਿਰਫ ਇੱਕ ਪੰਜ ਸੌ ਰੁਪਏ ਦਾ ਮੇਰੇ ਕੋਲ ਸਟਾਂਪ ਲਾ ਕੇ ਇਸ ਬੰਦੇ ਨੇ ਮੈਨੂੰ ਜਗ੍ਹਾ ਵੇਚੀ ਹੈ, ਠੀਕ ਹੈ ਜੀ। ਅਤੇ ਆਹ ਕੁਛ ਮਹੀਨੇ ਵੱਲੋਂ ਚਾਰ ਪੰਜ ਮਹੀਨੇ ਪਹਿਲਾਂ ਜਸਵੰਤ ਸਿੰਘ ਦੀ ਡੈਥ ਹੋ ਗਈ ਹੈ ਜੀ। ਹੁਣ ਉਹਦੀ ਡੈਥ ਤੋਂ ਬਾਅਦ ਉਹਦੇ ਜਿਹੜੇ ਵਾਰਸ ਹੈਗੇ ਆ, ਉਹਦੀ ਘਰ ਦੀ, ਉਹਦੇ ਬੱਚੇ ਅਤੇ ਪਲੱਸ ਉਹਦੇ ਜਿਹੜੇ ਭਰਾ ਹੈਗੇ ਨੇ ਜਸਵੰਤ ਸਿੰਘ ਦੇ, ਉਹ ਹੁਣ ਮੈਨੂੰ ਜ਼ਬਰਦਸਤੀ ਬਦੋ ਬਦੀ ਮੇਰੇ ਨਾਲ ਧੱਕਾ ਕਰਕੇ ਮੇਰੀ ਦੁਕਾਨ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨਾ ਚਾਹੁੰਦੇ ਨੇ, ਠੀਕ ਹੈ ਜੀ। ਕਦੀ ਕਿਸੇ ਰਾਹੀਂ ਮੈਨੂੰ ਸੁਨੇਹਾ ਭੇਜਦੇ ਵੀ ਜਿਹੜਾ ਤੁਸੀਂ ਢਾਈ ਲੱਖ ਦਿੱਤਾ ਉਹ ਢਾਈ ਲੱਖ ਵਾਪਸ ਲੈ ਲਓ ਅਤੇ ਦੁਕਾਨ ਛੱਡ ਦਿਓ। ਪਰ ਮੇਰੀ ਉਹ ਰੋਜੀ ਰੋਟੀ, ਮੈਂ ਦੁਕਾਨ ਛੱਡ ਨਹੀਂ ਸਕਦਾ, ਨਾ ਮੈਂ ਜਾਣੀ ਇਹਨਾਂ ਨਾਲ ਕੋਈ ਸਮਝੌਤਾ ਕਰਨਾ ਇਸ ਇਸ ਚੱਕਰ ਦੇ ਵਿੱਚ ਵੀ ਮੇਰੇ ਕੋਲ ਵਾਧਾ ਲੈ ਲਓ, ਮੇਰੇ ਕੋਲ ਦੁਕਾਨ ਦੇ ਦਿਓ, ਇਹੋ ਜਿਹੀ ਕੋਈ ਗੱਲ ਨਹੀਂ ਮੈਂ ਕਰਨੀ। ਮੇਰੀ ਰੋਟੀ ਰੋਟੀ ਚੱਲਦੀ ਪਈ ਜੀ ਉੱਥੇ, ਠੀਕ ਹੈ ਜੀ। ਇਸ ਸੰਬੰਧ ਦੇ ਵਿੱਚ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਪਹਿਲਾਂ ਇੱਕ ਦਰਖਾਸਤ ਦੇ ਚੁੱਕਾ ਜੀ, ਅਤੇ ਉਹ ਦਰਖਾਸਤ ਇੱਕ ਮੈਂ ਐਸ ਐਚ ਓ ਥਾਣਾ Sultanwind ਵਿੱਚ ਵੀ ਮੈਂ ਦਿੱਤੀ ਹੈ, ਠੀਕ ਹੈ। ਉਸ ਦਰਖਾਸਤ ਦੇ ਉੱਤੇ ਮੇਰੇ ਨਾਲ ਅਜੇ ਤੱਕ ਮੇਰੇ ਕੋਈ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਵੱਲੋਂ, ਠੀਕ ਹੈ ਜੀ। ਅੱਜ ਮਿਤੀ ਇਕੱਤੀ ਅੱਠ ਦੋ ਹਜ਼ਾਰ ਚੌਵੀ ਨੂੰ ਮੇਰੀ ਦੁਕਾਨ ਦੇ ਉੱਤੇ ਇੱਕ, ਇਹ ਮੇਰੀ ਦੁਕਾਨ ਹੈ ਜੀ, ਕੋਰਨਰ ਵਾਲੀ ਮੇਰੀ ਦੁਕਾਨ ਹੈ ਜੀ। ਆਹ ਦੁਕਾਨ ਦੇ ਉੱਤੇ ਮੇਰਾ ਬੋਰਡ ਲੱਗਾ ਵਾ, ਇਹ ਬੋਰਡ ਲੱਗਾ ਮੇਰਾ। ਦੋ ਹਜ਼ਾਰ ਤੇਰਾਂ ਤੋਂ ਮੈਂ ਦੁਕਾਨ ਚਲਾ ਰਿਹਾ ਵਾਂ। ਅੱਜ ਸਵੇਰੇ ਮੈਨੂੰ ਜਾਣੀ ਕਿਸੇ ਬੰਦੇ ਵੱਲੋਂ ਸਲਾਹ ਦਿੱਤੀ ਗਈ ਹੈ ਜੀ, ਉਹ ਬੰਦੇ ਦਾ ਮੈਂ ਨਾਂ ਨਹੀਂ ਲਵਾਂਗਾ ਕਿਉਂਕਿ ਇਹ ਦੁਕਾਨ ਜਾਣੀ ਮੁਹੱਲੇ ਦੇ ਵਿੱਚ ਇੱਕ ਬਦਮਾਸ਼ੀ ਦਾ ਮਾਹੌਲ ਇਹਨਾਂ ਬਣਾਇਆ ਹੋਇਆ ਹੈ, ਅਤੇ ਉਸ ਕਰਕੇ ਮੈਂ ਬੰਦੇ ਦਾ ਨਾਂ ਨਹੀਂ ਲਵਾਂਗਾ। ਉਹਨੇ ਇਤਲਾਹ ਦਿੱਤੀ ਗਈ ਵੀ ਤੁਹਾਡੀ ਦੁਕਾਨ ਦਾ ਬੋਰਡ ਜਿਹੜਾ ਉੱਤੋਂ ਦੁਕਾਨ ਦੇ ਉੱਤੋਂ ਲਾਹ ਦਿੱਤਾ ਗਿਆ।
ਠੀਕ।
ਠੀਕ ਹੈ ਜੀ। ਉਹਦੇ ਵਿੱਚ ਮੈਂ ਜਾ ਕੇ ਅੱਜ ਸਵੇਰੇ ਐਸ ਐਚ ਓ ਸਾਹਿਬ ਨੂੰ ਦ- ਇਹ ਦਰਖਾਸਤ ਦੇ ਕੇ ਆਇਆ ਜੀ।
ਤੁਸੀਂ ਖੁਦ ਜਾ ਕੇ ਦੇਖਿਆ ਕਿ ਬੋਰਡ ਲੱਥਾ?
ਹਾਂਜੀ, ਲੱਥਾ ਜੀ। ਤੁਸੀਂ ਤੁਸੀਂ ਖੁਦ ਜਾ ਕੇ ਹੁਣ ਚੈੱਕ ਕਰ ਸਕਦੇ ਹੋ, ਉੱਥੇ ਦੁਕਾਨ ਦਾ ਮੇਰੇ ਬੋਰਡ ਲੱਥਾ ਵਾ।
ਜੀ। ਜੀ।
ਠੀਕ ਹੈ ਜੀ। ਤੇ ਇਸ ਮਾਮਲੇ ਦੇ ਵਿੱਚ ਮੈਨੂੰ ਸਿੱਧੀਆਂ ਧਮਕੀਆਂ, ਜਾਣੀ ਸਿੱਧੇ ਤੌਰ ਤੇ ਧਮਕੀਆਂ ਵੀ ਮੈਨੂੰ ਆ ਰਹੀਆਂ ਵਾ।
ਕੌਣ ਦੇ ਰਿਹਾ ਤੁਹਾਨੂੰ?
ਇਹਨਾਂ ਦੇ ਜਿਹੜੇ ਵਾਰਸ ਹੈਗੇ ਪਿੱਛੇ ਬੈਠੇ,
ਜੀ।
ਉਹ ਮੈਨੂੰ ਧਮਕੀਆਂ, ਸਿੱਧੇ ਤੌਰ ਤੇ ਮੈਨੂੰ ਧਮਕੀਆਂ ਆ ਰਹੀਆਂ ਜੀ, ਇਹ ਦੁਕਾਨ ਕਿਸ ਤਰ੍ਹਾਂ ਚਲਾ ਲੈਣਗੇ ਇੱਥੇ, ਸਾਡੀ ਜਾਇਦਾਦ ਹੈਗੀ ਹੈ। ਜਦ ਕਿ ਦੈ- ਮੈਂ ਇਹ ਦੁਕਾਨ ਮੁੱਲ ਖਰੀਦੀ ਆਈ ਹੈ।
ਜੀ।
ਠੀਕ ਹੈ ਜੀ। ਅੱਜ ਤੋਂ ਮੰਨ ਲਓ ਵੀ ਜਦੋਂ ਐਸ ਐਚ ਓ ਸਾਹਿਬ ਇੱਥੇ ਇਹਨਾਂ ਨੇ ਜਾਣੀ ਕਾਰਵਾਈ ਕੀਤੀ ਸੀ ਥੋੜ੍ਹੀ, ਇਹਨਾਂ ਨੂੰ ਬੁਲਾਈ ਸੀ, ਥਾਣੇ ਬੁਲਾਇਆ ਸੀ ਤੇ ਮੈਨੂੰ ਵੀ ਥਾਣੇ ਬੁਲਾਇਆ ਸੀ। ਮੈਂ ਥਾਣੇ ਪੇਸ਼ ਹੋਇਆ ਜੀ। ਇਹ ਥਾਣੇ ਪੇਸ਼ ਹੋਏ ਆ, ਇਹਦੇ ਮੰਨ ਲਓ ਵੀ ਜਿਹੜੇ ਇਹਨਾਂ ਦੇ ਇਹ ਜਿਹੜੇ ਭਰਾ ਜਾਂ ਇਹਨਾਂ ਦੇ ਜਿਹੜੇ ਬੇਟੇ ਜਸਵੰਤ ਸਿੰਘ ਦੇ, ਮਰ ਚੁੱਕਾ ਜਸਵੰਤ ਸਿੰਘ, ਉਹਦੇ ਬੇਟੇ ਵੀ ਉੱਥੇ ਹੋਏ ਆ, ਦਾ- ਜਾਣੀ ਹਾਜ਼ਰ ਹੋਏ ਆ। ਉੱਥੇ ਜਾ ਕੇ ਉਹਨਾਂ ਨੇ ਕਿਹਾ ਜੀ ਇਹ ਦੁਕਾਨ ਸਾਡੇ ਪਿਤਾ ਜਿਹੜਾ ਜਸਵੰਤ ਸਿੰਘ ਆ, ਇਹ ਕਿਰਾਏ ਤੇ ਦੇ ਕੇ ਗਿਆ ਇਹਨਾਂ ਨੂੰ, ਜਸਪਾਲ ਸਿੰਘ ਨੂੰ।
ਜੀ।
ਐਸ ਐਚ ਓ ਸਾਹਿਬ ਨੇ ਪੁੱਛਿਆ ਵੀ ਜੇ ਕਿਰਾਏ ਤੇ ਦੇ ਗਿਆ, ਕਿਰਾਏਨਾਮਾ ਪੇਸ਼ ਕਰੋ ਤੁਸੀਂ। ਉਹ ਕਹਿੰਦੇ ਕਿਰਾਏਨਾਮਾ ਜਸਪਾਲ ਸਿੰਘ ਕੋਲ ਪਿਆ ਜੀ।
ਜੀ।
ਹਾਲਾਂਕਿ ਕਿਰਾਏਨਾਮਾ ਮਾਲਕ ਹੁੰਦਾ ਵਾ, ਜੇ ਕੋਈ ਮਾਲਕ ਜੇ ਕਿਸੇ ਨੇ ਕਿਰਾਏ ਤੇ ਦਿੱਤੀ ਹੋਵੇ ਦੁਕਾਨ।
ਜੀ।
ਠੀਕ ਹੈ। ਉਹ ਗੱਲ ਤੋਂ ਵੀ ਮੁੱਕਰੇ, ਕਹਿੰਦੇ ਇਹ ਦੁਕਾਨ ਗਹਿਣੇ ਪਾਈ ਹੈ ਜੀ ਜਸਪਾਲ ਸਿੰਘ ਨੂੰ, ਜਸਵੰਤ ਸਿੰਘ ਨੇ ਢਾਈ ਲੱਖ 'ਚ। ਉਹਨਾਂ ਐਸ ਐਚ ਓ ਸਾਹਿਬ ਨੇ ਪੁੱਛਿਆ, ਲਿਆਓ ਜੀ ਕਾਗਜ਼ ਦਿਓ ਗਹਿਣੇ ਦਾ, ਉਹ ਤੋਂ ਵੀ ਦੇਣ ਤੋਂ ਮੁੱਕਰ ਗਏ।
ਜੀ।
ਐਸ ਐਸ ਸਾਹਿਬ ਨੇ ਮੈਨੂੰ ਪੁੱਛਿਆ ਜੀ, ਹਾਂਜੀ ਤੁਹਾਡੇ ਕੋਲ ਕੀ ਕਾਗਜ਼ ਪੱਤਰ ਹੈਗਾ ਕੋਈ? ਮੈਂ ਕੱਢ ਕੇ ਕਾਗਜ਼ ਆਪਣਾ ਸਾਰੇ ਤੇ ਪੇਸ਼ ਕਰ ਦਿੱਤੇ ਜੀ ਹਾਲੇ। ਠੀਕ ਹੈ ਜੀ। ਇਸ ਕਾਗਜ਼ ਨੂੰ ਸਾਰੇ ਜਾਣੀ ਜਿੰਨੇ ਉੱਥੇ ਬੰਦੇ ਮੋਹਤਬਾਰ ਬੈਠੇ, ਸਾਰਿਆਂ ਨੂੰ S O H S O ਸਾਹਿਬ ਨੇ ਖੁਦ ਪੜ੍ਹ ਕੇ ਸੁਣਾਇਆ ਜੀ ਇਹ ਬੰਦੇ ਨੇ ਦੁਕਾਨ ਖਰੀਦੀ ਹੈ ਤੇ ਇਹ ਦੁਕ- ਅਹ ਬੰਦੇ ਨੇ ਦੁਕਾਨ ਵੇਚੀ ਹੈ।
ਜੀ।
ਠੀਕ ਹੈ ਜੀ। ਉਸ ਦਿਨ ਤੋਂ ਜਾਣੀ ਉਹਨਾਂ ਨੇ ਐਸ ਐਚ ਓ ਸਾਹਿਬ ਨੇ ਜਾਣੀ ਇਹ ਪ- ਦੋ ਦਿਨ ਦਾ ਟਾਈਮ ਲੈ ਕੇ ਗਏ ਵੀ ਸਾਨੂੰ ਦੋ ਦਿਨ ਦਾ ਟਾਈਮ ਦਿਓ, ਅਸੀਂ ਕਾਗਜ਼ ਪੱਤਰ ਪੇਸ਼ ਕਰਾਂਗੇ ਆਪਣੇ।
ਜੀ।
ਉਸ ਦਿਨ ਤੋਂ ਬਾਅਦ ਨਾ ਕੋਈ ਥਾਣੇ ਪੇਸ਼ ਹੋਏ ਤੇ ਨਾ ਪੁਲਿਸ ਵੱਲੋਂ ਕੋਈ ਕੋਈ ਕਾਰਵਾਈ ਹੋਈ। ਤੇ ਅੱਜ ਮੇਰੀ ਦੁਕਾਨ ਦੇ ਜਿਹੜੇ ਬੋਰਡ ਹੈਗੇ ਆ, ਇਹਨਾਂ ਨੇ ਲਾਹ ਦਿੱਤੇ ਆ ਕਬਜ਼ਾ ਕਰਨ ਦੀ ਨੀਅਤ ਨਾਲ।
ਜੀ। ਜੀ। ਦੁਕਾਨ ਤੁਸੀਂ ਕਦੋਂ ਖਰੀਦੀ ਸੀ?
ਮੈਂ ਅਮਨ ਪਸੰਦ ਨਾਰ- ਨਾਗਰਿਕ ਹੈਗਾ ਇਹ, ਮੈਂ ਕੋਈ ਲੜਾਈ ਝਗੜਾ ਨਹੀਂ ਕਰਦਾ ਨਾ। ਸਾਰੇ ਮੁਹੱਲੇ 'ਚ ਕਿਸੇ ਨੂੰ ਤੁਸੀਂ ਪੁੱਛ ਸਕਦੇ ਹੋ ਵੀ ਮੈਂ ਮੇਰਾ ਨੇਚਰ ਕਿਹੋ ਜਿਹਾ, ਜਾਂ ਮੇਰਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ, ਜਾਂ ਕਿਸੇ ਨਾਲ ਮੈਂ ਲੜਾਈ ਝਗੜਾ ਕਰਦਾ, ਜਾਂ ਕੋਈ ਮੇਰੇ ਤੇ ਦਰਖਾਸਤ ਹੈਗੀ ਕੋਈ ਥਾਣੇ 'ਚ ਲੜਾਈ ਝਗੜੇ ਦੀ, ਕਢਾ ਕੇ ਤੁਸੀਂ ਵੇਖ ਸਕਦੇ ਹੋ।
ਜੀ।
ਕੋਈ ਮੇਰੇ ਤੇ ਇਹੋ ਜਿਹਾ ਕੋਈ ਐਲੀਗੇਸ਼ਨ ਨਹੀਂ ਹੈਗਾ। ਹਾਲਾਂਕਿ ਇਹਨਾਂ ਦੇ ਥਾਣਿਆਂ ਦੇ ਵਿੱਚ ਦਰਖਾਸਤਾਂ ਪੰਜਵੇਂ ਦਿਨ ਤੋਂ ਉੱਥੇ ਗਈਆਂ ਹੁੰਦੀਆਂ।
ਜੀ। ਕੋਈ ਕੋਰਟ ਕੇਸ ਵੀ ਚੱਲ ਰਿਹਾ ਇਸ ਦੁਕਾਨ ਦਾ ਤੁਹਾਡਾ?
ਕੋਰਟ ਕੇਸ ਕੋਈ ਨਹੀਂ ਜੀ ਇਹ ਚੱਲਦਾ ਪਿਆ। ਥਾਣੇ ਵੱਲੋਂ ਕੋਈ ਸੁਣਵਾਈ ਨਾ ਹੋਣ ਦੀ ਸੂਰਤ ਦੇ ਵਿੱਚ ਮੈਂ ਆਪਣਾ ਸਟੇਅ ਲਾਇਆ ਜੀ ਦੁਕਾਨ ਦਾ, ਕਾਗਜ਼ ਪੱਤਰ ਉੱਥੇ ਪੇਸ਼ ਕੀਤੇ।
ਜੀ।
ਮੇਰੇ ਥਾਣੇ ਥਾਣੇ ਸੁਣਵਾਈ ਨਹੀਂ ਹੋਣ ਕਰਕੇ ਮੈਂ ਕਾਗਜ਼ ਪੱਤਰ ਉੱਥੇ ਪੇਸ਼ ਕਰਕੇ ਸਟੇਅ ਲਾਇਆ ਜੀ।
ਕਦੋਂ ਦੁਕਾਨ ਕਦੋਂ ਖਰੀਦੀ ਸੀ?
ਦੋ ਹਜ਼ਾਰ ਤੇਰਾਂ ਚ, ਅਠਾਰਾਂ ਛੇ ਦੋ ਹਜ਼ਾਰ ਤੇਰਾਂ ਦੇ ਵਿੱਚ।
ਠੀਕ ਹੈ। ਤਾਂ ਹੁਣ ਜਿਹੜੀ ਅੱਜ ਤੁਸੀਂ ਦਰਖਾਸਤ ਦਿੱਤੀ, ਕੋਈ ਇਹਦੇ ਤੇ ਕਾਰਵਾਈ ਹੋਈ, ਕੋਈ ਥਾਣਿਓਂ ਫੋਨ ਆਇਆ?
ਕੋਈ ਕਾਰਵਾਈ ਨਹੀਂ ਹੋਈ ਜੀ, ਨਾ ਮੈਨੂੰ ਕੋਈ ਫੋਨ ਆਇਆ ਜੀ।
ਜੀ।
ਇਸ ਤੋਂ ਪਹਿਲਾਂ ਵੀ ਤੁਸੀਂ ਜਗ੍ਹਾ ਨੂੰ ਲੈ ਕੇ ਕੋਈ ਅ, ਦਰਖਾਸਤ ਦਿੱਤੀ ਹੋਈ ਹੈ ਸੀਪੀ ਨੂੰ ਜਾਂ ਕੋਈ ਵੱਡੇ ਅਫਸਰ ਨੂੰ?
ਹਾਂਜੀ, ਸੀਪੀ ਸਾਹਿਬ ਨੂੰ ਦਿੱਤੀ ਜੀ ਤਿੰਨ ਸੱਤ ਦੋ ਹਜ਼ਾਰ ਚੌਵੀ ਨੂੰ।
ਥਾਣੇ ਮੈਂ ਦਿੱਤੀ ਦੋ ਸੱਤ ਹਜ਼ਾਰ ਦੋ ਹਜ਼ਾਰ ਚੌਵੀ ਨੂੰ ਦਿੱਤੀ ਹੈ। ਅਗਲੇ ਦਿਨ ਮੈਂ ਸੀਪੀ ਸਾਹਿਬ ਦੇ ਦਿੱਤੀ ਦਰਖਾਸਤ, ਨੰਬਰ ਦੀ ਦਰਖਾਸਤ ਹੈਗੀ ਹੈ।
ਕੀ ਕਾਰਨ ਕੀ ਲੱਗਦਾ, ਕਾਰਵਾਈ ਕਿਉਂ ਨਹੀਂ ਹੋ ਰਹੀ? ਕੋਈ ਪਿੱਛੇ ਪਾਰਟੀ ਬਾਜੀ ਦੀ ਕੋਈ ਰੰਜਿਸ਼ ਹੈ ਤਾਂ ਦੁਕਾਨ?
ਦੇਖੋ ਜੀ, ਮੈਂ ਖੁੱਲ੍ਹ ਕੇ ਨਹੀਂ ਕਹਿ ਸਕਦਾ ਜਦੋਂ ਤੱਕ ਮੈਂ ਸ਼ੋਰ ਨਹੀਂ ਹੋਵਾਂਗਾ, ਪਰ ਮੈਨੂੰ ਫਿਫਟੀ ਪਰਸੈਂਟ ਸ਼ੋਰ ਹੈਗਾ ਵਾ, ਇਲਾਕੇ ਦਾ ਸਾਬਕਾ ਕੌਂਸਲਰ ਦੀ ਸ਼ਹਿ 'ਤੇ ਇਹ ਕੰਮ ਹੋ ਰਿਹਾ ਵਾ।
ਜੀ। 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 ਠੀਕ।
ਮੇਰੇ ਕੋਲ ਪੂਰੇ ਜਾਣੀ ਨੌਲੇਜ, ਮੈਨੂੰ ਜਾਣੀ ਪੂਰੇ ਮੈਨੂੰ ਜਾਣਕਾਰੀ ਹੋਏਗੀ, ਮੈਂ ਪ੍ਰੈਸ ਦੇ ਅੱਗੇ ਉਹੀ ਤੁਹਾਨੂੰ ਨਾ ਜਾਣੀ ਪੂਰਾ ਜਾਣੀ ਤੁਹਾਨੂੰ ਦੱਸ ਦੱਸ ਸਕਾਂਗਾ।
ਮੀਡੀਆ ਦੇ ਜ਼ਰੀਏ ਕੀ ਮੰਗ ਕੀ ਕਰਦੇ ਜੀ?
ਮੰਗ ਮੈਂ ਇਹੋ ਕਰਦਾ ਪਿਆ ਜੀ, ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੀ ਰੋਜੀ ਰੋਟੀ ਦਾ ਮਸਲਾ, ਮੈਂ ਪਰਿਵਾਰ ਉਸੇ ਦੁਕਾਨ ਤੋਂ ਪਾਲਦਾ ਵਾਂ, ਠੀਕ ਹੈ ਜੀ।
ਜੀ।
ਅਤੇ ਮੈਂ ਜੇ ਦੁਕਾਨ ਖੋਲ੍ਹਾਂ ਤੇ ਜਾ ਕੇ ਖੋਲ੍ਹਾਂਗੇ, ਮੈਨੂੰ ਲੜਾਈ ਝਗੜੇ ਦਾ ਡਰ ਹੈਗਾ, ਮੈਨੂੰ ਮਾਰ ਮਾਰਨ ਦੀ ਕੋਸ਼ਿਸ਼ ਵੀ ਕਰਨਗੇ।
ਜੀ। ਠੀਕ।
ਸੀਪੀ ਸਾਹਿਬ ਨੂੰ ਤੁਸੀਂ ਲਾ ਜਿਹੜੀ ਇਹ ਦਰਖਾਸਤ ਦਿੱਤੀ ਸੀ, ਉਹ ਕਦੋਂ ਗਏ ਸੀ ਤੁਸੀਂ? ਮਾਰਕ ਹੋ ਕੇ ਆਈ ਕਿਤੇ ਇਨਕੁਆਰੀ ਆਈ ਹੈ?
ਹਾਂਜੀ, ਤਿੰਨ ਸੱਤ ਦੋ ਹਜ਼ਾਰ ਚੌਵੀ ਨੂੰ ਮੈਂ ਸੀਪੀ ਸਾਹਿਬ ਦੀ ਦਰਖਾਸਤ ਦਿੱਤੀ ਹੈ, ਉਹ ਮਾਰਕ ਹੋ ਕੇ ਥਾਣਾ sultanwind ਆਈ ਹੈ।
ਹਾਂਜੀ, ਕੀ ਸੁਣਵਾਈ ਹੋਈ ਉੱਥੇ?
ਸੁਣਵਾਈ ਕੋਈ ਨਹੀਂ ਹੋਈ ਜੀ। ਤੁਹਾਨੂੰ ਮੈਂ ਦੱਸ ਚੁੱਕਾ ਵੀ ਮੈਂ ਪੇਸ਼ ਹੋਇਆ ਸੀ, ਦੂਜੀ ਪਾਰਟੀ ਵੀ ਪੇਸ਼ ਹੋਈ ਹੈ, ਉਹਨਾਂ ਨੇ ਕਾਗਜ਼ ਪੱਤਰ ਕੋਈ ਨਹੀਂ ਦਿੱਤਾ। ਉਹ ਬਹਾਨੇ ਬਣਾ ਰਹੇ ਆ, ਕਦੀ ਕਿਰਾਏ ਦਾ ਕਹਿ ਰਹੇ, ਕਦੀ ਗਹਿਣੇ ਦਾ ਕਹਿ ਰਹੇ, ਕਦੀ ਜਾਣੀ ਕੁਛ ਕਹਿ ਰਹੇ ਆ। ਪੇਸ਼ ਨਹੀਂ ਹੋਏ ਜੀ ਉੱਥੇ ਦੁਬਾਰਾ। ਉਸ ਤੋਂ ਬਾਅਦ ਟਾਈਮ ਲੈ ਕੇ ਦੁਬਾਰਾ ਪੇਸ਼ ਨਹੀਂ ਹੋਏ ਅਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਜੀ।
ਠੀਕ।
ਦੀ ਦੁਕਾਨ ਹੈ, ਮੈਂ ਕੋਈ ਕਿਰਾਏਦਾਰ ਨਹੀਂ ਹੈਗਾ, ਨਾ ਮੈਂ ਗਹਿਣੇ ਲਈ ਦੁਕਾਨ ਉੱਤੇ, ਗਹਿਣੇ 'ਤੇ ਪਾਈ ਹੈ ਕੋਈ ਦੁਕਾਨ। ਮੈਂ ਖੁਦ ਉੱਥੇ ਦੁਕਾਨ ਜਾਣੀ ਆਪਣਾ ਮਾਲਕ ਹੈਗਾ ਦੁਕਾਨ ਦਾ।
ਹੁਣ ਜਿਹੜੇ ਹੁਣ ਉਹ ਬੈਨਰ ਲਾਏ ਗਏ ਨੇ, ਤੁਹਾਡਾ ਬੋਰਡ ਲਾਇਆ ਗਿਆ, ਕੀ ਕਾਰਵਾਈ ਦੀ ਮੰਗ ਕਰਦੇ ਹੋ ਉਹਨਾਂ ਤੋਂ?
ਮੈਂ ਕਾਰਵਾਈ ਪੂਰੀ ਕੰਮ ਜਾਂ ਦੀ ਕਾਰਵਾਈ ਕੀਤੀ ਜਾਵੇ, ਜੋ ਬਣਦੀ ਕਾਰਵਾਈ ਦੀ ਕੀਤੀ ਜਾਵੇ।
ਹੂੰ ਤੇ ਉਹਨਾਂ ਵੱਲੋਂ ਜਿਹੜਾ ਤਾਲਾ ਵੀ ਲਗਾਇਆ ਗਿਆ, ਤੁਸੀਂ ਦੱਸ ਰਹੇ ਹੋ।
ਮੈਂ ਦੇਖੋ, ਤਾਲਾ ਮੈਨੂੰ ਬਾਅਦ 'ਚ ਪਤਾ ਲੱਗਾ ਜੀ। ਮੈਂ ਆਪਣੇ ਪਰਿਵਾਰ ਦੀ ਰੱਖਿਆ ਵਾਸਤੇ ਮੈਂ ਦੁਕਾਨ ਨਹੀਂ ਖੋਲ੍ਹੀ। ਬਾਅਦ 'ਚ ਮੈਨੂੰ ਪਤਾ ਲੱਗਾ ਇਹਨਾਂ ਤਾਲਾ ਤੋੜ ਕੇ ਇਹਨਾਂ ਨੇ ਆਪਣਾ ਤਾਲਾ ਲਾਇਆ ਤਾ ਉੱਤੇ। ਮੈਂ ਆਪਣੇ ਬੱਚੇ ਨੂੰ ਡਰਦੇ ਮਾਰੇ ਆਪਣੇ ਘਰੋਂ ਬਾਹਰ ਨਹੀਂ ਕੱਢਦਾ ਪਿਆ। ਮੇਰੇ ਬੱਚੇ ਦਾ ਜਨਵਰੀ ਮਹੀਨੇ ਦਾ ਵਿਆਹ ਹੋਇਆ ਜੇ, ਠੀਕ ਹੈ ਜੀ। ਮੈਨੂੰ ਆਪਣਾ ਡਰ ਹੈਗਾ ਮੇਰੇ ਬੱਚੇ ਦਾ, ਕੱਲ੍ਹ ਨੂੰ ਕੋਈ ਅਬੀ ਨਬੀ ਹੋ ਜਾਂਦੀ ਹੈ, ਪ੍ਰਸ਼ਾਸਨ ਕੋਈ ਜ਼ਿੰਮੇਵਾਰ ਹੋਏਗਾ ਜੇ ਕੋਈ ਗੱਲਬਾਤ ਹੋ ਜਾਂਦੀ?
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੈ ਇਸ ਬਾਰੇ। ਮੈਂ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ, ਐਸਐਚਓ ਸਾਹਿਬ ਨੇ ਦਰਖਾਸਤ ਦਿੱਤੀ ਹੈ। ਦੱਖਣੀ ਦੇ ਜਿਹੜੇ ਡੀਐਸਪੀ ਸਾਹਿਬ, ਜੋ ਡੀਐਸਪੀ ਸਾਹਿਬ ਵੀ ਉਹਨਾਂ ਅੱਗੇ ਵੀ ਪੇਸ਼ ਹੋ ਕੇ ਮੈਂ ਉਹਨਾਂ ਨੂੰ ਬੇਨਤੀ ਕਰਕੇ ਆਇਆ, ਮੇਰੀ ਕੋਈ ਕਾਰਵਾਈ ਕੋਈ ਨਹੀਂ ਹੋਈ ਅਜੇ ਤੱਕ।
ਠੀਕ ਹੈ, ਠੀਕ ਠੀਕ।
ਇਹ ਚਲੋ ਮੇਰੀ ਹੁਣ ਪੋਸਟਿੰਗ ਕੋਈ ਚਾਰ ਕੁ ਦਿਨ ਹੋਏ ਹੋਈ ਹੈ। ਇਹ ਮੇਰੇ ਕੋਲ ਪਹਿਲੋਂ ਤੋਂ ਪੋਸਟਿੰਗ ਦਾ ਕੋਈ ਕੰਪਲੇਂਟ ਆਈ ਹੋਈ ਹੈ, ਮੈਂ ਪਤਾ ਇਹਦੇ ਬਾਰੇ ਪਤਾ ਕੀਤਾ।
ਜੀ ਜੀ ਜੀ
ਉਹ ਜਿਹੜੇ ਸਾਡੇ ਪੜਤਾਲ ਕਰ ਰਹੇ ਨੇ ਸਾਡੇ ਤਫਤੀਸ਼ੀ, ਉਹ ਕੋਰਟ 'ਚ ਗਏ ਨੇ,
ਜੀ
ਜੀ।
ਉਹ ਪਤਾ ਕੀਤਾ ਗਿਆ, ਉਹਨਾਂ ਕੋਲੋਂ ਇਹ ਮੈਟਰ ਪੈਂਡਿੰਗ ਹੈ,
ਜੀ
ਜੀ।
ਉਹ ਪੜਤਾਲ ਇਹਦੀ ਚੱਲ ਰਹੀ ਹੈ।
ਜੀ ਸਰ, ਕੀ ਕਾਰਵਾਈ ਕੀ ਅ, ਆਏਗੀ ਅਗਰ ਜੇ ਦੋਸ਼ੀ ਕੋਈ ਪਾਇਆ ਗਿਆ ਤਾਂ?
ਨਹੀਂ, ਉਹ ਜੋ ਵੇਖੋ ਦੇਖੋ ਜੀ, ਜਿਹੜਾ ਵੀ ਕੋਈ ਕਸੂਰਵਾਰ ਹੋਵੇ, ਕਿਸੇ ਨਾਲ ਵੀ ਕੋਈ ਧੱਕਾ ਨਹੀਂ ਹੋਏਗਾ।
ਕਿਉਂਕਿ ਬੋਰਡ ਬੋਰਡ ਬੈਨਰ ਉਤਾਰੇ ਗਏ ਨੇ। ਹੂੰ।
ਜੀ।
ਜਿਹੜਾ ਕੋਈ ਨਜਾਇਜ਼ ਕਰਦਾ ਹੈ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਅਵੱਸ਼ ਹੋਏਗੀ।
ਠੀਕ ਹੈ।
ਬਿਲਕੁਲ ਜੀ।